ਸਿੰਘ ਖੰਨਾ ਪਹੁੰਚੇ ਨੇ ਤੇ ਕਿੱਦਾਂ ਸਵਾਗਤ ਕੀਤਾ ਜਾ ਰਿਹਾ ਹੈ?
ਅੱਜ ਸਾਡੇ ਲਈ ਬੜੇ ਹਰਸ਼ੋਲਾਸ ਦੀ, ਬੜੇ ਮਾਣ ਵਾਲੀ ਗੱਲ ਹੈ ਸਾਡੇ ਪੰਜਾਬ ਲਈ, ਹਲਕਾ ਖੰਨਾ ਲਈ ਤੇ ਹਲਕਾ ਖੰਨਾ ਦੇ ਵਿੱਚ ਪੈਂਦੇ ਪਿੰਡ ਮਾਜਰੀ, ਜਿੱਥੇ ਦੇ ਗੁਰਦੀਪ ਸਿੰਘ ਜੀ ਨੇ ਬਰਮਿੰਘਮ ਦੇ ਵਿੱਚ ਇੱਕ ਸੌ ਨੌ weight category ਦੇ ਵਿੱਚੋਂ ਜਿਹੜਾ ਬ੍ਰੋਂਜ਼ ਮੈਡਲ ਜਿੱਤਿਆ ਕਾਮਨਵੈਲਥ ਗੇਮਸ ਦੇ ਵਿੱਚੋਂ। ਔਰ ਮੈਂ ਇਹ ਮੰਨਦਾ ਵੀ ਉਹਨਾਂ ਨੇ ਪੂਰੇ ਭਾਰਤ ਦਾ ਨਾਮ ਐਡਾ ਵੱਡੇ ਲੈਵਲ ਤੇ ਰੌਸ਼ਨ ਕੀਤਾ ਔਰ ਪੰਜਾਬ ਦਾ ਨਾਮ ਬਹੁਤ ਵੱਡੇ ਲੈਵਲ ਤੇ ਰੌਸ਼ਨ ਕੀਤਾ, ਹਲਕੇ ਖੰਨੇ ਦਾ ਨਾਮ ਬਹੁਤ ਵੱਡੇ ਲੈਵਲ ਤੇ ਰੌਸ਼ਨ ਕੀਤਾ ਔਰ ਇਸੇ ਦੇ ਨਾਲ ਆਪਣੇ ਪਿੰਡ ਮਾਜਰੀ ਦਾ ਨਾਮ ਬਹੁਤ ਵੱਡੇ ਲੈਵਲ ਤੇ ਉਹਨਾਂ ਨੇ ਪ੍ਰਮੋਟ ਕੀਤਾ। ਔਰ ਮੈਂ ਇਸ ਗੱਲ ਲਈ ਉਹਨਾਂ ਦੀ ਉਹਨਾਂ ਨੂੰ ਵਧਾਈ ਵੀ ਦਿੰਦਾ ਔਰ being a member of legislative assembly ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਸਾਡਾ ਮਾਣ, ਸਾਡਾ ਸਿਰ ਇੰਨਾ ਉੱਚਾ ਕੀਤਾ ਜੀ।
ਸਰਕਾਰ ਵੱਲੋਂ ਵੀ ਕੋਈ ਇਹਨਾਂ ਮਾਣ ਕੀਤਾ ਜਾਵੇ?
ਹਾਂਜੀ, ਬਹੁਤ ਅਸੀਂ ਅੱਜ ਸਰਕਾਰ ਵੱਲੋਂ ਆਪਣੇ ਲੈਵਲ ਦੇ ਉੱਤੇ ਅਸੀਂ ਇਹਨਾਂ ਨੂੰ ਅੱਜ ਰਸਮੀ ਤੌਰ ਤੇ ਅਸੀਂ ਉਰੇ ਖੰਨਾ ਪਹੁੰਚਣ ਤੇ ਇਹਨਾਂ ਦਾ ਸਵਾਗਤ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਮੈਂ ਇਹਨਾਂ ਦਾ ਜਿਹੜੀ ਇੱਕ ਡਿਮਾਂਡ ਹੈ ਜਿਹੜੀ ਪੰਜਾਬ ਸਰਕਾਰ ਦੇ ਅੱਗੇ ਰੱਖੂੰਗਾ ਤੇ ਜਿਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜੋ ਇਹਨਾਂ ਦਾ ਮਨ ਦਾ ਮਾਣ ਸਨਮਾਨ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੰਡਰਡ ਪਰਸੈਂਟ ਦਵਾਇਆ ਜਾਊਗਾ।
ਜਿਵੇਂ ਕਿ ਜੀ ਨੌਜਵਾਨ ਨੇ ਜਿਹੜੇ ਨਸ਼ੇ ਵੱਲ ਉਹਨਾਂ ਦਾ ਰੁਝਾਨ ਵੱਧਦਾ ਜਾ ਰਿਹਾ, ਕਿ ਸਰਕਾਰ ਵੱਲੋਂ ਕੁਛ ਅਹਿਮ ਕਦਮ ਚੱਕੇ ਜਾ ਰਹੇ?
ਐਸੇ ਦੇਖੋ, ਖੇਡਾਂ ਨੂੰ ਪ੍ਰਮੋਟ ਕਰਨਾ ਇਹ ਸਭ ਤੋਂ ਵੱਡੀ ਗੱਲ ਹੈ ਔਰ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਲੰਧਰ ਦੇ ਵਿੱਚ, ਜਿਵੇਂ ਅਸੀਂ ਵਾਅਦਾ ਵੀ ਕੀਤਾ ਸੀ ਚੋਣਾਂ ਤੋਂ ਪਹਿਲਾਂ ਕਿ ਅਸੀਂ ਇੱਕ ਬਹੁਤ ਵੱਡੀ ਸਪੋਰਟਸ ਯੂਨੀਵਰਸਿਟੀ ਬਣਾਉਣ ਜਾ ਰਹੇ ਹਾਂ ਔਰ ਉਹਦਾ ਅਸੀਂ ਜਿਹੜਾ ਬਹੁਤ ਜਲਦੀ ਉਹ ਸ਼ਿਲਾਲੇਖ ਕਰਨ ਜਾ ਰਹੇ ਹਾਂ ਤੇ ਇਹ ਜਿਹੜੀ ਯੂਨੀਵਰਸਿਟੀ ਹੈ ਇਹ ਪੰਜ ਸਾਲ ਦੇ ਟੈਨਿਓਰ ਦੇ ਵਿੱਚ ਬਣ ਕੇ ਤਿਆਰ ਹੋਊਗੀ ਔਰ ਉੱਥੇ ਉਹ ਇੱਕ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਹੋਊਗੀ, ਤਾਂ ਜੋ ਜਿਹੜੇ ਬੱਚੇ ਨੇ, ਜਿਹੜਾ ਸਾਡਾ ਯੂਥ ਹੈ, ਉਹਨਾਂ ਦਾ ਜਿਹੜਾ ਮਤਲਬ ਕਿ ਦਿਮਾਗ ਹੈ, ਦਿਲ ਹੈ, ਉਹ ਜਿਵੇਂ ਪਹਿਲਾਂ ਕਦੇ ਪੰਜਾਬ ਸੂਬਾ ਆਪਣਾ ਇੱਕ ਨੰਬਰ ਦਾ ਸਪੋਰਟਸ ਦੇ ਵਿੱਚ ਮੰਨਿਆ ਜਾਂਦਾ ਸੀ, ਉਹ ਪਹਿਲੇ ਨੰਬਰ ਤੇ ਆਵੇ ਦੁਬਾਰਾ ਔਰ ਬੱਚੇ ਆ ਜਿਹੜੇ ਉਹ ਡਰੱਗਸ ਤੋਂ, ਨਸ਼ੇ ਤੋਂ ਦੂਰ ਹੋ ਕੇ ਉਹ ਖੇਲਾਂ ਕੰਨੀ ਨੂੰ ਮੁੜ ਕੇ ਮੁੱਖ ਧਾਰਾ ਦੇ ਵਿੱਚ ਵਾਪਸ ਆਉਣ।
ਆਪਣੇ ਹਲਕੇ ਦੇ ਵਿੱਚ ਕੋਈ ਸਪੋਰਟਸ ਕੇਂਦਰ ਇਸ ਤਰ੍ਹਾਂ ਦਾ ਸਥਾਪਿਤ ਕੀਤਾ ਜਾ ਰਿਹਾ ਕੁਛ?
ਅਸੀਂ ਹਲਕੇ ਦੇ ਸਤਾਹਠ ਪਿੰਡਾਂ ਦੇ ਵਿੱਚ, ਮਤਲਬ ਕਿ ਤੇਤੀ ਵਾਰਡਾਂ ਦੇ ਵਿੱਚ, ਕਿਉਂਕਿ ਸ਼ਹਿਰ ਦੇ ਅੰਦਰ ਜਗ੍ਹਾ ਘੱਟ ਹੁੰਦੀ ਹੈ, ਤਾਂ ਉੱਥੇ ਅਸੀਂ ਜੋ ਇਨਡੋਰ ਗੇਮਸ ਦਾ ਪ੍ਰਬੰਧ ਕਰਨ ਜਾ ਰਹੇ ਹਾਂ ਆਉਣ ਵਾਲੇ ਸਮੇਂ 'ਚ, ਜਿਵੇਂ ਲਾਨ ਟੈਨਿਸ ਹੋ ਗਿਆ, ਟੇਬਲ ਟੈਨਿਸ ਹੋ ਗਿਆ ਜਾਂ ਬੈਡਮਿੰਟਨ ਟਾਈਪ ਦਾ ਹੋ ਗਿਆ, ਤੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਗਰਾਊਂਡਸ ਨੇ ਉਹਨਾਂ ਦਾ ਅਸੀਂ ਪੂਰਾ ਰੱਖ ਰਖਾਵ ਕਰਕੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਮੇਨਟੇਨ ਕਰਕੇ ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਜਾਣੀ ਕਿ ਅਸੀਂ ਜਿਹੜੇ ਗਰਾਊਂਡਸ ਨੇ ਜਿਹੜੇ ਉਹ ਵਿਕਸਿਤ ਕਰਾਂਗੇ।
ਕੀ ਕਹਿਣਾ ਚਾਹੋਗੇ? ਅ, ਇੱਕ ਪ- ਅ, ਜਿਹੜਾ ਹੈਗਾ ਪੰਜਾਬ ਲਈ ਨਹੀਂ, ਪੂਰੇ ਭਾਰਤ ਲਈ ਇਹ ਜਿਹੜਾ ਹੈਗਾ ਗੁਰਦੀਪ ਸਿੰਘ ਨੇ ਨਾਮ ਰੋਸ਼ਨ ਕੀਤਾ।
ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਛੋਟੇ ਵੀਰ ਗੁਰਦੀਪ ਸਿੰਘ ਨੇ ਸਾਡੇ ਖੰਨਾ ਹਲਕੇ ਦਾ ਨਾਂ ਸਮੁੱਚੇ ਜਗਤ 'ਚ ਪਹੁੰਚਾਇਆ। ਕਾਮਨਵੈਲਥ ਖੇਡਾਂ 'ਚ ਜੋ ਬ੍ਰੌਂਜ਼ ਲੈ ਕੇ ਆਏ ਨੇ, ਬਹੁਤ ਵੱਡੇ ਮਾਣ ਦੀ ਗੱਲ ਹੈ। ਮੈਂ ਕਹੂੰਗਾ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਹੋਰ ਅੱਗੇ ਬੁਲੰਦੀਆਂ ਛੂਹਣ, ਓਲੰਪਿਕ ਜਾ ਕੇ ਵੀ ਸਾਡੇ ਹਿੰਦੁਸਤਾਨ ਦਾ ਨਾਂ ਰੋਸ਼ਨ ਕਰਨ। ਸੋ ਸਾਡੀਆਂ ਇਹ ਆਸਾਂ ਨੇ। ਸੋ ਸ਼ਹਿਰ ਦਾ ਮਾਣ ਵਧਾਉਣ ਵਾਸਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਆ, ਇਹਨਾਂ ਨੂੰ ਵਧਾਈ ਵੀ ਦਿੰਦੇ ਆ ਤੇ ਸਮੁੱਚੀ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਕੋਚ ਸਾਹਿਬਾਨ ਨੂੰ, ਸਾਰੀ ਟੀਮ ਨੂੰ ਵਧਾਈ ਦਿੰਦੇ ਆ ਤੇ ਸਰਕਾਰ ਨੂੰ ਮੰਗ ਵੀ ਕਰਦੇ ਆ ਕਿ ਖੰਨੇ ਦੇ ਜੋ ਹਾਲਾਤ ਨੇ, ਜੋ ਅਸੀਂ ਦੇਖਿਆ ਕਿ ਵੇਟ ਲਿਫਟਰ ਦਾ ਖਾਸ ਕਰ ਬਹੁਤ ਸਮੇਂ ਤੋਂ ਜਦੋਜਹਿਦ ਚੱਲ ਰਹੀ ਆ, ਇਹਨਾਂ ਨੇ ਹੌਸਲਾ ਨਹੀਂ ਛੱਡਿਆ, ਬਹੁਤ ਮਿਹਨਤ ਕਰ ਰਹੇ ਨੇ। ਇਸ ਲਈ ਸਰਕਾਰ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਫੰਡ ਇਸ ਵਿੰਗ ਵਾਸਤੇ ਵੱਧ ਤੋਂ ਵੱਧ ਫੰਡ ਮੁਹੱਈਆ ਕਰਾਉਣ, ਇਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ। ਸੋ ਇੱਕ ਵਾਰ ਫੇਰ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ।
ਤੇ ਕੀ ਕਹਿਣਾ ਚਾਹੋਗੇ?
ਅਚੀਵਮੈਂਟ 'ਤੇ ਜੀ ਸਭ ਸਭ ਤੋਂ ਸਭ ਪਹਿਲਾਂ ਸਾਡਾ ਧੰਨਵਾਦ ਕਰਦਾ ਜੀ ਅਤੇ ਆਪਣੇ ਜਿਨ੍ਹਾਂ ਨੇ ਇੰਨਾ ਆਪਣੇ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਸਾਨੂੰ ਇੰਨੀ ਸਪੋਰਟ ਕਰਦੇ ਨੇ ਅਤੇ ਆਪਾਂ ਅੱਜ ਆਹ ਮੈਡਲ ਨਾ ਇੱਕ ਆਪਣੇ ਦੇਸ਼ ਦੀ ਝੋਲੀ 'ਚ ਪਾਇਆ ਜੀ।
ਤੇ ਕੀ ਕੋਈ ਸਰਕਾਰ ਵੱਲੋਂ ਕੀ ਤੁਹਾਨੂੰ ਹੈਪੀ ਸੈਟ
ਵਧੀਆ ਭਾਈ, ਆਪਾਂ ਨੂੰ ਸਾਰਾ ਸਪੋਰਟ ਮਿਲ ਰਹੀ ਹੈ, ਤਾਂ ਹੀ ਆਪਾਂ ਇੰਨਾ ਕੁਛ ਕਰ ਸਕੇ ਹਾਂ ਅਤੇ ਆਪਣੇ ਵੇਟ ਲਿਫਟਿੰਗ ਦਸ ਮੈਡਲ ਆਏ ਨੇ ਆਪਣੇ ਭਾਰਤ ਨੂੰ ਜੀ, ਇਸ ਵਾਰ ਸਭ ਤੋਂ ਵੱਧ ਮੈਡਲ ਆਏ ਨੇ ਜੀ ਇਹ।
ਯੂਥ ਨੂੰ ਕੀ ਮੈਸੇਜ ਦੇਣਾ?
ਯੂਥ ਨੂੰ ਭਾਈ ਵੱਧ ਤੋਂ ਵੱਧ ਗੇਮਾਂ ਕਰਨੀਆਂ ਚਾਹੀਦੀਆਂ ਨੇ ਜੀ। ਹੁਣ ਆਪਣੀ ਆਬਾਦੀ ਇੱਕ ਸੌ ਚਾਲੀ ਕਰੋੜ ਆ ਅਤੇ ਬਾਕੀ ਦੇਸ਼ਾਂ ਦੀ ਆਬਾਦੀ ਬਹੁਤ ਉਹਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ, ਪਰ ਫਿਰ ਵੀ ਆਪਣੀ ਸਪੋਰਟਸ ਬਹੁਤ ਘੱਟ ਇੰਪਰੂਵ ਹੁੰਦੀ ਉਰੇ ਦੀ।
ਕਿੰਨਾ ਸਮਾਂ ਲੱਗਿਆ ਤੇ ਕਿਹੜੀਆਂ ਕਿਹੜੀਆਂ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਇੱਥੇ ਆਉਣ
ਗੁਰਦੀਪ ਜੀ, ਅਗਲਾ ਨਿਸ਼ਾਨਾ ਕਿਸ ਤੇ ਹੋਊਗਾ ਜੀ?
ਟਾਈਮ ਤਾਂ ਭਾਈ ਆਪਾਂ ਮੈਂ ਲਾਸਟ ਪੰਦਰਾਂ ਸਾਲ ਤੋਂ ਗੇਮ ਕਰ ਰਿਹਾ ਜੀ ਆਪਣੇ ਖੰਨੇ ਅਖਾੜੇ 'ਚ। ਉਹ ਅਸੀਂ ਆਪਣੀ ਹੱਥਾਂ ਨਾਲ ਇੱਟਾਂ ਨਾਲ ਜੋੜਿਆ ਹੋਇਆ ਅਤੇ ਉੱਥੇ ਅਸੀਂ ਕੀਤੀ ਆ ਲਿਫਟਿੰਗ ਜੀ। ਉੱਥੋਂ ਉੱਠ ਕੇ ਫਿਰ ਆਪਣੇ ਪਟਿਆਲੇ ਇੰਡੀਆ ਕੈਂਪ 'ਚ ਗਿਆ ਜੀ, ਦੋ ਹਜ਼ਾਰ ਪੰਦਰਾਂ ਤੋਂ ਮੈਂ ਉੱਥੇ ਟ੍ਰੇਨਿੰਗ ਕਰ ਰਿਹਾ ਫਿਰ ਜੀ।
ਕਿਹੜੇ ਕੋਚ ਨੇ ਤੁਹਾਡੇ?
ਮੇਰੇ ਉਰੇ ਤਾਂ ਆਪਣੇ ਸ਼ੁਭਕਰਨ ਸਿੰਘ ਨੇ ਜੀ ਜਿਹਨੇ ਕੀਤੀ ਆ। ਫਿਰ ਆਪਣੇ ਫਿਰ ਉਹ ਤੋਂ ਬਾਅਦ ਮੈਂ ਪਟਿਆਲੇ ਚਲੇ ਗਿਆ, ਉੱਥੇ ਆਪਣੇ ਚੀਫ ਕੋਚ ਨੇ ਇੰਡੀਆ ਦੇ ਵਿਜੇ ਸ਼ਰਮਾ ਜੀ, ਉਹਨਾਂ ਕੋਲ ਟ੍ਰੇਨਿੰਗ ਕਰ ਰਿਹਾ ਜੀ।
ਗੁਰਦੀਪ ਜੀ, ਅਗਲਾ ਨਿਸ਼ਾਨਾ ਕਿਹੜੇ ਮੈਡਲ ਤੇ ਹੋਊ?
ਨਿਸ਼ਾਨਾ ਭਾਈ ਹੁਣ ਆਪਣੇ ਵੱਲੋਂ ਮਿਹਨਤ ਕਰ ਰਹੇ ਹਾਂ, ਬਾਕੀ ਦੇਖੋ ਜੀ।
ਓਲੰਪਿਕ।
ਮੇ ਹਾਂਜੀ ਹਾਂਜੀ ਤਿਆਰੀ ਓਲੰਪਿਕ ਦੀ ਕਰ ਰਹੇ ਹਾਂ ਜੀ। ਮੈਨੂੰ ਮੇਨ ਵੱਡੀ ਗੱਲ ਆ ਭਾਈ, ਇੱਕ ਜਗ੍ਹਾ ਨੂੰ ਆਪਾਂ ਰੀਪ੍ਰਜੈਂਟ ਕਰਨਾ, ਉਹ ਵੀ ਬਹੁਤ ਵੱਡੀ ਗੱਲ ਆ ਜੀ। ਅਤੇ ਬਾਕੀ ਹੁਣ ਦੇਖੋ ਜੀ, ਆਪਣੇ ਵੱਲੋਂ ਪੂਰੀ ਜ਼ੋਰ ਲਾਵਾਂਗੇ।
ਤੁਹਾਡੀ ਇਸ ਅਚੀਵਮੈਂਟ ਦੇ ਵਿੱਚ ਕਿਹਦੀ ਵੱਧ ਤੋਂ ਵੱਧ ਸਪੋਰਟ ਰਹੀ ਹੈ?
ਸਪੋਰਟ ਭਾਈ ਸਾਰੀ ਆਪ ਮੇਰੀ ਫੈਮਿਲੀ ਦੀ ਬਹੁਤ ਸਪੋਰਟ ਰਹੀ ਹੈ ਜੀ ਅਤੇ ਸਾਡੇ ਕੋਚਿਸ ਦੀ ਪੂਰੀ ਉਹਨਾਂ ਨੇ ਸਪੋਰਟ ਕੀਤਾ ਸਾਨੂੰ ਅਤੇ ਉਹਦੇ ਬਦੌਲਤ ਆਪਾਂ ਅੱਜ ਇਹ ਮੈਡਲ ਪਾ ਸਕੇ ਹਾਂ ਜੀ।
ਤੇ ਫੈਸਿਲਿਟੀਜ਼ ਕਿੱਦਾਂ ਦੀਆਂ ਹੈਗੀਆਂ ਜਿਹੜੇ ਸਪੋਰਟਸ ਸੈਂਟਰਸ ਹੈਗੇ, ਜਿਵੇਂ ਖੰਨਾ ਕਰ ਰਹੇ ਹੋ ਤੁਸੀਂ, ਪਟਿਆਲਾ?
ਭਾਈ ਖੰਨੇ ਦੇ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਦੱਸ ਚੁੱਕਿਆ ਪਹਿਲਾਂ ਹੀ ਵੀ ਆਪਣੇ ਹੱਥਾਂ ਨਾਲ ਇੱਟਾਂ ਜੋੜ ਜੋੜ ਅਸੀਂ ਆਪਣਾ ਅਖਾੜਾ ਜੋੜਿਆ ਹੋਇਆ ਉਹ, ਅਤੇ ਉੱਥੋਂ ਉੱਠ ਕੇ ਗਿਆ ਤਾਂ ਦੋ ਹਜ਼ਾਰ ਜਾ ਕੇ ਦੋ ਹਜ਼ਾਰ ਪੰਦਰਾਂ ਮੈਂ ਇੰਡੀਆ ਕੈਂਪ ਟ੍ਰੇਨਿੰਗ ਕਰ ਰਹੇ ਹਾਂ ਉੱਥੇ ਜੀ। ਇੱਥੋਂ ਉੱਠ ਕੇ ਆਪਾਂ ਉਹ ਜਗ੍ਹਾ 'ਤੇ ਜਾਣਾ ਬਹੁਤ ਵੱਡੀ ਗੱਲ ਹੈ ਜੀ, ਅਤੇ ਜੇ ਆਪਾਂ ਨੂੰ ਉਹੀ ਫੈਸਿਲਿਟੀ ਇੱਥੇ ਮਿਲੇ, ਆਪਾਂ ਹੋਰ ਵਧੀਆ ਕਰ ਸਕਾਂਗੇ ਜੀ। ਹੁਣ ਇੰਨੇ ਬੱਚੇ ਟ੍ਰੇਨਿੰਗ ਕਰਦੇ ਨੇ ਇੱਥੇ, ਹੁਣ ਤੁਸੀਂ ਆਪ ਜਾ ਕੇ ਕਦੇ ਕਵਰ ਕਰਕੇ ਦੇਖਿਓ ਜੀ, ਕਿਉਂਕਿ ਜਦੋਂ ਕਿਸੇ ਦਾ ਮੈਡਲ ਆਉਂਦਾ ਉਦੋਂ ਆਪਾਂ ਸਾਰੇ ਕਵਰ ਕਰਦੇ ਹਾਂ। ਵੈਸੇ ਮੈਨੂੰ ਅੱਜ ਤੱਕ ਕੋਈ ਨਹੀਂ ਦੇਖਿਆ ਕੋਈ ਕਵਰ ਕਰਦਾ ਜੀ।
ਗੁਰਦੀਪ ਜੀ, ਤੁਸੀਂ ਆਈਡਲ ਕਿਹਨੂੰ ਮੰਨਦੇ ਹੋ ਵੀ ਜਿਹਨੂੰ ਦੇਖ ਕੇ ਤੁਸੀਂ ਗੇਮ 'ਚ ਪਏ ਹੋ ਜਿਹਦੇ ਅਹ, ਕਰਕੇ ਕਿਹਨੂੰ?
ਗੇਮ ਤਾਂ ਜੀ ਮੇਰੇ ਡੈਡੀ ਨੇ ਲਾਇਆ ਸੀ ਮੈਨੂੰ ਕਰਨੀ, ਇਹ ਕਹਿੰਦੇ ਤੂੰ ਸ਼ਰਾਰਤਾਂ ਵਾਲੀਆਂ ਕਰਦਾ, ਤੂੰ ਗੇਮ ਕਰਨ ਲੱਗ ਜਾ ਜੀ।
ਤੇ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਵੀ ਜਿਹੜੇ ਗਰਾਊਂਡ ਜ਼ੀਰੋ ਤੇ ਜਿਹੜੇ ਤੁਸੀਂ ਸਪੋਰਟ ਦੀ ਗੱਲ ਕਰ ਰਹੇ ਹੋ ਬੱਚਿਆਂ ਨੂੰ ਫਿਰ?
ਮੇਨ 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 ਮੇਰਾ ਕਹਿਣਾ ਤਾਂ ਇਹੀ ਹੈ ਵੀ ਜਿਵੇਂ ਆਪਾਂ ਨੂੰ ਹਰ ਸਕੂਲ 'ਚੋਂ ਲੈ ਕੇ ਨਾ ਜੀ, ਉਸ ਆਪਣੇ ਸਕੂਲਾਂ 'ਚ ਕੋਈ ਆਪਣਾ ਇੱਦਾਂ ਦਾ ਕੋਈ ਸੈਂਟਰ ਨਹੀਂ ਹੈਗਾ ਜੀ, ਅਤੇ ਉੱਥੇ ਆਪਾਂ ਨੂੰ ਮੇਨ ਆਹ ਕਰਨਾ ਚਾਹੀਦੇ ਨੇ ਜੀ।
ਸੈਂਟਰ
ਹਾਂਜੀ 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 ਇਹਨਾਂ ਸੁਧਾਰ ਕਰਨਾ ਚਾਹੀਦਾ, ਸਭ ਤੋਂ ਮੇਨ ਗੱਲ ਆਹ ਜੀ।
ਨਸ਼ਿਆਂ 'ਚ ਡੁੱਬ- ਡੁੱਬੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ੇ ਡੁੱਬੇ ਨੂੰ ਵੀ ਅੱਜ ਕੱਲ੍ਹ ਤਾਂ ਨਸ਼ੇ ਵਾਲਾ ਤਾਂ ਕੋਈ ਸੁਣੂਗਾ ਨਹੀਂ, ਪਹਿਲੀ ਗੱਲ ਤਾਂ ਤੁਹਾਨੂੰ ਵੀ ਪਤਾ ਜਿਹੜਾ ਇੱਕ ਵਾਰ ਨਸ਼ੇ ਕਰਨ ਲੱਗ ਗਿਆ। ਬਾਕੀ ਜਿਹੜਾ ਯੂਥ ਜਿਹੜਾ ਸੁਣਦਾ, ਉਹਨੂੰ ਤਾਂ ਮੈਂ ਆਹੀ ਕਹੂੰਗਾ ਵੱਧ ਤੋਂ ਵੱਧ ਆਪਾਂ ਨੂੰ ਖੇਡਾਂ ਖੇਡਣੀਆਂ ਚਾਹੀਦੀਆਂ ਨੇ। ਹੋਰ ਤਾਂ ਨਹੀਂ ਕੁਛ, ਆਪਣੇ ਇੱਕ ਸਰੀਰ ਦਾ ਆਪਣਾ ਸਰੀਰ ਬੰਦਾ ਸਰੀਰ ਬਣਾ ਸਕੇ, ਉਹੀ ਸਭ ਤੋਂ ਵੱਡੀ ਗੱਲ ਹੈ ਜੀ। ਕਿਉਂਕਿ ਆਪਣਾ ਮੇਨ ਆਪਣੀ ਸ- ਸਰੀਰ ਦੀ ਆਪਣੀ ਜੋ ਆਪਣੇ ਜੀਵਨ ਚੱਲਦੇ ਆ ਜੀ, ਸਿਹਤ ਤੋਂ ਵੱਡੀ ਕੋਈ ਪੂੰਜੀ ਨਹੀਂ ਹੈਗੀ। ਹਾਂਜੀ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।